ਹਾਂਜੀ ਬਾਈ, ਸਵਾਗਤ ਹੈ ਤੁਹਾਡਾ Madahar Dairy farm ਤੇ ਵੀਰੇ। ਅੱਜ ਪਹੁੰਚੇ ਆਂ ਆਪਾਂ ਪਿੰਡ ਕੂਨਰਾਂ, ਬਾਈ ਗਿੱਲ ਕੋਲੇ ਪਹੁੰਚੇ ਆਂਗੇ। ਆ ਬੈੜੀਆਂ ਨੇ ਬਾਈ ਗਿੱਲ ਲਵੇ, ਦੇਖੋ ਪੂਰੀਆਂ ਟੌਪ ਦੀਆਂ ਨੇ ਬਾਈ ਲਵੇ ਬੈੜੀਆਂ। ਤੇ ਬਾਈ ਕਹਿੰਦਾ ਆ ਦੋ ਨਗ ਵਿੱਚੋਂ ਵਿਕਾਊ ਨੇਗੇ। ਅੱਜ ਆਪਾਂ ਇਹਨਾਂ ਦੀ ਤੁਹਾਨੂੰ ਡਿਟੇਲ ਦੇਵਾਂਗੇ ਤੇ ਇਹਨਾਂ ਨੂੰ ਸੇਲ ਕਰਨ ਵਾਸਤੇ ਬਾਈ ਨੇ ਬੁਲਾਇਆ ਆਪਾਂ ਨੂੰ ਤੇ ਪਹੁੰਚੇ ਆਂ ਬਾਈ। ਖੋਲਿਓ ਮਾੜਾ ਜਿਹਾ ਬੈੜੀ। ਦੇਖੋ ਜੀ, ਟੌਪ ਦੀ ਬਰੀਡ ਆ ਵੀਰੇ ਬਾਈ ਲਵੇ। ਇੱਕ ਨੰਬਰ ਬੈੜੀਆਂ ਨੇ ਜਮਾ, ਇੱਕ ਨੰਬਰ ਡੰਗਰ ਰੱਖਦਾ ਬਾਈ। ਆ ਦੇਖੋ ਜੀ, ਤੋਕੜਾਂ ਬੈੜੀਆਂ ਨੇ ਜੀ ਇਹ। ਤੇ ਬਾਈ ਕਹਿੰਦਾ ਹਵਾਨਾ ਦੇਖੋ ਜੀ ਬੈੜੀ ਦਾ ਪਹਿਲਾਂ, ਤੁਰਦੀ ਦੇਖੋ ਬੈੜੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਫੇਸ ਕੁਆਲਿਟੀ ਦੇਖੋ ਬੈੜੀ ਦੀ, ਇੱਕ ਨੰਬਰ ਬੈੜੀ ਹੈ ਜੀ। ਲੀਟਰ ਦੁੱਧ ਆ ਜੀ ਬੈੜੀ ਥੱਲੇ। ਬਾਈ ਕਹਿੰਦਾ ਜਮਾ ਭਾਅ ਚ ਹੀ ਦੇਣੇ ਨੇ ਡੰਗਰ। ਕਹਿੰਦਾ ਜਿਆਦੇ ਡੰਗਰ ਹੋਣ ਕਰਕੇ ਬਾਈ ਤੋਂ ਸਾਂਭ ਸੰਭਾਲ ਥੋੜੀ ਘੱਟ ਹੁੰਦੀ ਹੈਗੀ, ਤਾਂ ਕਰਕੇ ਬੈੜੀਆਂ ਵੇਚਣ ਵਾਲੀਆਂ ਬੈੜੀਆਂ ਨਹੀਂ ਹੈਗੀਆਂ ਜੀ ਇਹ। ਬਹੁਤ ਵਧੀਆ ਡੰਗਰ ਨੇ ਜੀ। ਜੇ ਕਿਸੇ ਮੇਰੇ ਵੀਰ ਨੇ ਘਰੇਲੂ ਡੰਗਰ ਲੈਣੇ ਹੋਣ, ਘਰ ਵਾਸਤੇ ਲੈਣੀਆਂ ਹੋਣ ਬੈੜੀਆਂ, ਪੂਰੀਆਂ ਸੀਲ ਬੈੜੀਆਂ ਨੇ ਜਮਾ ਠੰਡੀਆਂ, ਕਿਸੇ ਪਾਸੋਂ ਲਿੱਸੀਆਂ ਨਹੀਂ ਵੀਰੇ। ਕੁਆਲਿਟੀ ਦੇਖੋ ਬੈੜੀ ਦੇ, ਪਿੰਡਾ ਦੇਖੋ ਜੀ, ਪੂਰਾ ਚਮਕਦਾਰ ਪਿੰਡੇ ਨੇ ਬੈੜੀਆਂ ਦੇ, ਐਸੀ ਕੋਈ ਗੱਲ ਨਹੀਂ। ਤੇ ਆਹ ਦੂਜੀ ਬੈੜੀ ਆ ਗਈ ਵੀਰੇ, ਆ ਦੇਖੋ ਜੀ, 13 ਲੀਟਰ ਦੁੱਧ ਆ ਇਹਦੇ ਥੱਲੇ, 13 ਲੀਟਰ ਦੁੱਧ ਆ ਜੀ। ਦੇਖੋ ਬੈੜੀ, ਦੂਜੇ ਸੂਏ ਬੈੜੀ ਹੈ ਜੀ ਇਹ, ਪਰ ਇਸ ਵਕਤ ਤੋਕੜ ਆ ਗਈ। ਬਾਈ ਕਹਿੰਦਾ 13 ਲੀਟਰ ਤੇ ਚੱਲ ਰਹੀ ਹੈ ਹਲੇ ਵੀ, ਪੂਰੀ ਇੱਕ ਨੰਬਰ ਕੁਆਲਿਟੀ ਹੈ ਜੀ। ਦੇਖੋ ਬੈੜੀ ਦੀ ਫੇਸ ਕੁਆਲਿਟੀ ਦੇਖੋ, ਕਿੰਨੀ ਸੁਨੱਖੀ ਬੈੜੀ ਆ, ਪੂਰੀ ਵਧੀਆ ਜੀ। ਪਿੰਡਾ ਦੇਖੋ ਬੈੜੀ ਦਾ, ਇੱਕ ਨੰਬਰ ਬੈੜੀ ਹੈ ਬਾਈ। ਡੰਗਰ ਜ਼ਿਆਦੇ ਹੋਣ ਕਰਕੇ ਰਿਹਾ ਹੈਗਾ, ਊਂ ਡੰਗਰ ਵੇਚਣ ਵਾਲੇ ਨਹੀਂ ਹੈਗੇ ਬਾਈ ਦੀਆਂ, ਇੱਕ ਨੰਬਰ ਹੀ ਬੈੜੀਆਂ ਨੇ ਸਾਰੀਆਂ, ਪੂਰੀਆਂ ਪਿਓਰ HF ਬੈੜੀਆਂ ਨੇ ਵੀਰੇ। ਕਹਿੰਦਾ ਜਮਾ ਸਸਤੇ ਰੇਟਾਂ ਤੇ ਦੇ ਦੇਣੀਆਂ ਨੇ, ਜਮਾ ਘਰੇ ਰੱਖਣ ਵਾਲੇ ਬੰਦੇ ਨੂੰ ਦੇਣੀਆਂ ਨੇ ਜੀ ਬੈੜੀਆਂ, ਜਮਾ ਸਸਤੇ ਰੇਟਾਂ ਤੇ ਦੇ ਦੇਣੀਆਂ ਨੇ ਬਾਈ ਕਹਿੰਦਾ ਬੈੜੀਆਂ। ਦੋਵਾਂ ਦਾ ਰੇਟ 35,000 ਕਰਿਆ ਜੀ ਬਾਈ ਨੇ। ਤੇ ਬਾਕੀ ਤੁਸੀਂ ਆ ਕੇ ਬਾਈ ਕੂਨਰਾਂ ਪਿੰਡ ਦੇਖੋ ਜੀ, ਇੱਕ ਨੰਬਰ ਬੈੜੀਆਂ ਨੇ ਦੋਨੇ। ਦੇਖੋ ਮੂਹਰੀ ਵੀ ਨਹੀਂ ਪਾਈ ਹੋਈ ਬਾਈ ਨੇ, ਇੰਨੀਆਂ ਸੀਲ ਬੈੜੀਆਂ ਨੇ, ਹੱਥ ਨਾਲ ਫੜ ਕੇ ਕੱਢ ਲਈਆਂ ਸੀਗੀਆਂ ਬਾਹਰੇ ਹਨਾ ਆਪਾਂ ਨੂੰ ਚੈੱਕ ਕਰਾਉਣ ਨੂੰ। ਪੂਰੀਆਂ ਵਧੀਆ ਬੈੜੀਆਂ ਨੇ। ਬਾਕੀ ਤੁਸੀਂ ਕੁਆਲਿਟੀ ਦੇਖੋ ਜੀ ਬੈੜੀਆਂ ਦੀ, ਚੈੱਕ ਕਰੋ। ਹਾਂ, ਆਹ ਦੇਖੋ ਬੱਛੀਆਂ ਨੇ ਬਾਈ ਦੇ ਮਗਰ, ਬੱਛੀਆਂ ਤਿਆਰ ਹੋ ਰਹੀਆਂ ਨੇ ਬਾਈ, ਤਾਂ ਕਰਕੇ ਬਾਈ ਬੈੜੀਆਂ ਵੇਚ ਰਿਹਾ ਹੈਗਾ। ਕਹਿੰਦਾ ਆਪਦੀ ਇੱਕ ਤਸੱਲੀ ਕਰਕੇ ਲਿਜਾਓ ਜਮਾ ਡੰਗਰ। ਬਾਈ ਦਾ ਇੱਕ ਨੰਬਰ ਕੰਮ ਆ, ਬਾਈ ਕਹਿੰਦਾ ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ ਆਪਣਾ। ਜੇ ਜਿੰਨਾ ਦੁੱਧ ਕਿਹਾ ਓਨਾ ਕੱਢ ਕੇ ਦੇਊਂਗਾ ਬਾਈ ਕਹਿੰਦਾ, ਤੇ ਇਦੋਂ ਸਸਤੇ ਰੇਟਾਂ ਦੇ ਤੁਹਾਨੂੰ ਡੰਗਰ ਮਿਲਣਾ ਨਹੀਂਗਾ ਜੀ। ਬਾਈ ਲਵੇ ਜਰੂਰ ਪਹੁੰਚੋ, ਜਦੋਂ ਮਰਜ਼ੀ ਆਓ, ਬਾਈ ਕਹਿੰਦਾ ਮੋਸਟ welcome ਆ ਸਾਰਿਆਂ ਦਾ। ਤੇ ਵਧੀਆ ਵਧੀਆ ਸੁਭਾਅ ਦਾ ਬੰਦਾ ਬਾਈ, ਵਧੀਆ, ਬਹੁਤ ਵਧੀਆ ਲੱਗਿਆ ਮਿਲ ਕੇ। ਤੇ ਵੱਧ ਤੋਂ ਵੱਧ ਵੀਡੀਓ ਦੇਖਣਾ, ਚੋ ਕੇ ਦੇਖ ਲਓ ਜੀ ਬੱਛੀਆਂ ਨੂੰ। ਕਹਿੰਦਾ ਆਪਦੀ ਇੱਕ ਤਸੱਲੀ ਕਰਕੇ ਲਿਜਾਓ ਜਮਾ ਡੰਗਰ। ਬਾਈ ਦਾ ਇੱਕ ਨੰਬਰ ਕੰਮ ਆ, ਬਾਈ ਕਹਿੰਦਾ ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ ਆਪਣਾ। ਜੇ ਜਿੰਨਾ ਦੁੱਧ ਕਿਹਾ ਓਨਾ ਕੱਢ ਕੇ ਦੇਊਂਗਾ ਬਾਈ ਕਹਿੰਦਾ, ਤੇ ਇਦੋਂ ਸਸਤੇ ਰੇਟਾਂ ਦੇ ਤੁਹਾਨੂੰ ਡੰਗਰ ਮਿਲਣਾ ਨਹੀਂਗਾ ਜੀ। ਬਾਈ ਲਵੇ ਜਰੂਰ ਪਹੁੰਚੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ। ਦੇਖੋ ਜੀ, ਸੀਲ ਬੈੜੀਆਂ ਨੇ ਪੂਰੀਆਂ ਬਾਈ ਦੀਆਂ, ਦੇਖ ਲਓ ਜੀ ਤੁਸੀਂ, ਫੇਸ ਕੁਆਲਿਟੀ ਦੇਖ ਲਓ। ਜਿਹਦੇ ਗਿੱਲ ਬਾਈ ਆ ਹੈਗਾ, ਦੇਖੋ ਜੀ ਸਾਡਾ ਯਾਰ ਦੋਸਤ ਸਾਡਾ ਯਾਰ ਬੇਲੀ ਹੋਤੀ ਆ ਇਹ, ਤਾਂ ਪਹੁੰਚੇ ਸੀ ਅੱਜ ਇਹਦੇ ਲਵੇ। ਤੇ ਵੱਧ ਤੋਂ ਵੱਧ ਬਾਈ ਲਵੇ ਪਹੁੰਚੋ, ਬੈੜੀਆਂ ਜਿਹਨੇ ਲੈਣੀਆਂ ਨੇ ਬਾਈ, ਸਸਤੇ ਮੁੱਲ ਤੇ ਬੈੜੀਆਂ ਮਿਲ ਰਹੀਆਂ ਨੇਗੀਆਂ। ਵੱਧ ਤੋਂ ਵੱਧ ਪਹੁੰਚੋ ਬਾਈ ਦੇ ਫਾਰਮ ਤੇ। ਧੰਨਵਾਦ ਜੀ।